ਉਦੋਂ ਗਾੜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਬਰਾਂਡਾ ਸੀ, ਉਹ ਵੀ ਬਰਸਾਤਾਂ ਦੇ ਕਾਰਨ ਡਿੱਗ ਪਿਆ ਵਾ। ਚੰਗੀ ਗੱਲ ਆ, ਕੋਠਾ ਵੇਖੋ ਸਾਰਾ ਇਹਨਾਂ ਦੇ ਪਾਟੇ ਪਏ ਵਿਚਾਰਿਆਂ ਦੇ ਤੇ ਘਰੋਂ ਬਹੁਤ ਹੀ ਜ਼ਿਆਦਾ ਮਾਤੜ ਆ। ਹਾਂਜੀ, ਕਹਿੰਦੇ ਕਿ ਸਰਕਾਰੀ ਸਹੂਲਤ ਮਿਲੂਗੀ ਸੈਂਟਰ ਗੌਰਮੈਂਟ ਵੱਲੋਂ, ਤੇ ਅਜੇ ਤੱਕ ਕਿਸੇ ਦੇ ਵੀ ਨਹੀਂ ਆਏ ਪਿੰਡ ਦੇ ਵਿੱਚ। ਹਾਂਜੀ।
ਤੇ ਉਦੋਂ ਮੈਂ ਕੰਮ ਕਰਦੀ ਹਾਂ ਜੱਟਾਂ ਦਾ, ਗੋਹਾ ਸੁੱਟਦੀ ਹਾਂ ਜਦੋਂ ਆ ਕਮਰਾ ਪਾਇਆ ਸੀ। ਗਾਰੇ ਦੀਆਂ ਕੰਧਾਂ ਵਾ। ਦਸਾਂ ਸਾਲਾਂ ਦਾ ਜਦੋਂ ਦਾ ਨਸ਼ਾ ਕਰਨ ਡਿਆ ਪਿਆ ਵਾ, ਲੱਤਾਂ ਵੀ ਮਤਲਬ ਗਲ ਗਈਆਂ ਵਾ, ਕੀੜੇ ਤੱਕ ਪੈ ਗਏ ਲੱਤਾਂ ਦੇ ਵਿੱਚ। ਇਹ ਆ ਵੀ ਹੁਣ ਕਮਰੇ ਨਹੀਂ ਮੈਂ ਪਾ ਸਕਦੀ। ਮੇਰੇ ਹੱਥ ਬੰਨ੍ਹ ਕੇ ਸਰਕਾਰ ਅੱਗੇ ਵੀ ਇਹੋ ਬੇਨਤੀ ਆ ਕਿ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਕਮਰੇ ਪੈ ਜਾਣ।
ਆਪਣਾ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਜੀ, ਇਹ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇਹ ਮਕਾਨ ਇੰਨਾ ਗਰੀਬਾਂ ਦਾ ਢੱਠਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਨਾ ਜਦੋਂ ਪਿੱਛੇ ਬਰਸਾਤਾਂ ਹੋਈਆਂ ਨਾ, ਉਦੋਂ ਗਾੜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਬਰਾਂਡਾ ਸੀ, ਉਹ ਵੀ ਬਰਸਾਤਾਂ ਦੇ ਕਾਰਨ ਡਿੱਗ ਪਿਆ ਵਾ। ਅਤੇ ਚਲੋ ਆਪਾਂ ਤਾਂ ਇਹੋ ਕਹਿੰਦੇ ਕਿ ਜੇ ਕੋਈ ਸੰਸਥਾ ਵਾਲੇ, ਕੋਈ ਦਾਨੀ ਸੱਜਣ ਜਾਂ ਕੋਈ ਸਰਕਾਰ ਵੱਲੋਂ ਇਹਨਾਂ ਨੂੰ ਸਹੂਲਤ ਮਿਲ ਜਾਵੇ ਤਾਂ ਚੰਗੀ ਗੱਲ ਆ। ਕੋਠਾ ਵੇਖੋ ਸਾਰਾ ਇਹਨਾਂ ਦੇ ਪਾਟੇ ਪਏ ਵਿਚਾਰਿਆਂ ਦੇ ਅਤੇ ਘਰੋਂ ਬਹੁਤ ਹੀ ਜ਼ਿਆਦਾ ਮਾਤੜ ਆ। ਹਾਂਜੀ।
ਮੋਦੀ ਸਰਕਾਰ ਵੱਲੋਂ ਪਿੱਛੇ ਜੇ ਆਪਣਾ ਗਰੀਬ ਪਰਿਵਾਰ ਪਰਿਵਾਰਾਂ ਵਾਸਤੇ ਇੱਕ ਸਕੀਮ ਚਲਾਈ ਗਈ ਸੀ ਕਿ ਜਿਨ੍ਹਾਂ ਦੇ ਬਾਲਿਆਂ ਦੀ ਛੱਤਾਂ ਗਈਆਂ, ਉਹਨਾਂ ਨੂੰ ਲੈਂਟਰ ਵਾਸਤੇ ਪੈਸੇ ਦਿੱਤੇ ਜਾਂਦੇ ਆ, ਫਲੱਸ਼ਾਂ ਵਾਸਤੇ ਪੈਸੇ ਦਿੱਤੇ ਗਏ ਆ, ਪਰ ਇਹਨਾਂ ਗਰੀਬਾਂ ਤੱਕ ਕਿਉਂ ਨਹੀਂ ਪਹੁੰਚ ਹੋਈ ਇਹ?
ਵੇਖੋ ਜੀ, ਸਾਡੇ ਪਿੰਡ ਲਿਖ ਕੇ ਤਾਂ ਕਾਫੀ ਖੜ੍ਹੇ ਆ ਅਤੇ ਅਜੇ ਤੱਕ ਪਏ ਕਿਸੇ ਦੇ ਵੀ ਨਹੀਂ ਆ। ਕਹਿੰਦੇ ਕਿ ਸਰਕਾਰੀ ਸਹੂਲਤ ਮਿਲੂਗੀ ਸੈਂਟਰ ਗੌਰਮੈਂਟ ਵੱਲੋਂ, ਅਤੇ ਅਜੇ ਤੱਕ ਕਿਸੇ ਦੇ ਵੀ ਨਹੀਂ ਆਏ ਪਿੰਡ ਦੇ ਵਿੱਚ। ਹਾਂਜੀ। ਅਤੇ ਮੈਂ ਤਾਂ ਇਹੋ ਅਪੀਲ ਕਰਨਾ ਚਾਹੁੰਦਾ, ਚਲੋ ਇਹ ਬੰਦੇ ਮਾਤੜ ਆ ਵਿਚਾਰੇ। ਸਾਡੇ ਪਿੰਡ ਚਾਰ ਪੰਜ ਘਰ ਆ ਜਿਨ੍ਹਾਂ ਵਿਚਾਰਿਆਂ ਦਾ ਬਹੁਤ ਮੰਦਾ ਹਾਲ ਹੈ। ਇੱਕ ਇਹ ਘਰ ਆ ਆਪਣਾ ਅਤੇ ਦੋ ਤਿੰਨ ਘਰ ਹੋਰ ਆ ਜਿਨ੍ਹਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਹੈ। ਹਾਂਜੀ, ਵਿਚਾਰਿਆਂ ਦਾ। ਅਤੇ
ਜਿਹੜੇ ਦਾਨੀ ਸੱਜਣ ਤੁਹਾਡੀ ਵੀਡੀਓ ਵੇਖਦੇ ਪਏ ਆ, ਤੁਹਾਡੀ ਇਹ ਗੱਲਬਾਤ ਸੁਣਦੇ ਹੈਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਪਾਂ ਇਹੋ ਉਹਨਾਂ ਨਾਲ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਚਲੋ ਜੇ ਇਹਨਾਂ ਵਿਚਾਰਿਆਂ ਦੀ ਕਿਤੇ ਮਦਦ ਹੋ ਜੇ ਦਾਨੀ ਸੱਜਣਾ ਵੱਲੋਂ, ਅਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਭਰਾਵਾਂ ਦਾ, ਅਤੇ ਚਲੋ ਇਹਨਾਂ ਵਿਚਾਰਿਆਂ ਦੀ ਬਾਂਹ ਫੜੀ ਜਾਵੇ ਅਤੇ ਜਿਹੜੇ ਕਮਰੇ ਇਹਨਾਂ ਦੇ ਪਾਏ ਜਾਣ। ਹਾਂਜੀ।
ਇਹਨਾਂ ਦਾ ਬੱਚਾ ਵੀ ਇੱਕ ਨਸ਼ਾ ਕਰਦਾ ਹੈਗਾ ਵਾ।
ਹਾਂਜੀ, ਉਹ ਵਿਚਾਰਾ ਕਾਫੀ ਜ਼ਿਆਦਾ ਉਹਨਾਂ ਦਾ ਕਰਦਾ ਨਸ਼ਾ। ਹਾਂਜੀ।
ਲੱਤਾਂ ਲੁੱਤਾਂ ਵੀ ਕਹਿੰਦੇ ਗਈਆਂ।
ਲੱਤਾਂ ਲੁੱਤਾਂ ਵੀ ਗਲੀਆਂ ਵਾ ਕਾਫੀ, ਅਤੇ ਉਹ ਵਿਚਾਰਾ ਆਪਣਾ ਕਰਦਾ ਵਾ ਮਿਹਨਤ ਮਜ਼ਦੂਰੀ, ਅਤੇ ਤੁਹਾਨੂੰ ਪਤਾ ਮਿਹਨਤ ਮਜ਼ਦੂਰੀ ਦਾ ਅੱਜ ਕੱਲ੍ਹ ਕਿੱਥੇ, ਅੱਜ ਦਿਹਾੜੀ ਮਸਾਂ ਰੋਟੀ ਪਾਣੀ ਚੱਲਣ ਡਿਆ ਅੱਜ ਕੱਲ੍ਹ। ਹਾਂਜੀ।
ਆਪਣਾ
ਹਾਂਜੀ।
ਨਾਂ ਕੀ ਆਪਣਾ?
ਨਾਂ ਮੇਰਾ ਬਬਲੀ।
ਜਿਹੜਾ ਤੁਹਾਡਾ ਮਕਾਨ ਹੈ, ਕਦੋਂ ਦਾ ਤੁਹਾਡਾ ਮਤਲਬ ਖਰਾਬ ਹੋਇਆ ਵਾ?
ਇਹ ਭਾਜੀ ਹੋਇਆਂ ਨੂੰ ਹੋ ਹੀ ਗਏ ਆ ਤਕਰੀਬਨ ਲਾ ਲਓ ਚਾਲੀ ਕੁ ਸਾਲ ਹੋ ਹੀ ਗਏ ਆ, ਜਿਉਂ ਮੈਂ ਵਿਆਹੀ ਆਈ ਆ। ਤੇ ਮੇਰੇ ਹੱਥੀਂ ਚੂੜਾ ਸੀ, ਮਹੀਨਾ ਵਿਆਹ ਨੂੰ ਮੇਰੇ ਨੂੰ ਹੋਇਆ ਜਦੋਂ ਮੇਰੇ ਸੱਸ ਸਹੁਰੇ ਨੇ ਮੈਨੂੰ ਕੱਢ ਦਿੱਤਾ ਸੀ ਤੇ ਕਮਰਾ ਵੀ ਨਹੀਂ ਸੀ ਦਿੱਤਾ, ਨਿੱਕੀ ਜਿਹੀ ਸਬਾਤ ਸੀ ਤੇ ਸਬਾਤ ਦੇ ਵਿੱਚ ਹੀ ਮੈਂ ਟਾਈਮ ਪਾਸ ਕੀਤਾ ਸੀ ਤੇ ਬਾਅਦ 'ਚ ਗੋਹਾ ਸੁੱਟਦੀ ਹਾਂ ਜੱਟਾਂ ਦਾ ਜਦੋਂ ਬਣਾਇਆ।
ਸੱਤ ਸਾਲ ਗਵਾਹ ਸੁੱਟਿਆ ਸੀ ਉਹ ਜੱਟ ਅਜੇ ਵੀ ਜਿੰਦਾ ਜਾਗਦਾ, ਜਿਹਨੇ ਮੈਨੂੰ ਕਮਰਾ ਪਾ ਕੇ ਦਿੱਤਾ ਸੀ ਗਾਰੇ ਦੀਆਂ ਕੰਧਾਂ। ਤੇ ਚਲੋ ਉਦੋਂ ਕਮਾਈ ਕਰਦੇ ਹਾਂ, ਬਣਾ ਲਿਆ, ਪਰ ਹੁਣ ਬਸ ਹੋ ਗਈ, ਹੁਣ ਨਹੀਂ ਮੈਂ ਪਾ ਸਕਦੀ। ਬੱਚਾ ਮੇਰਾ ਇੱਕ ਨਸ਼ਾ ਕਰਦਾ ਵਾ, ਗਲਿਆ ਪਲਿਆ ਅੰਦਰ ਪਿਆ, ਤੁਸੀਂ ਵੇਖ ਸਕਦੇ ਜੇ।
ਕਿੰਨੀ ਉਮਰ, ਕਿੰਨੇ ਬੱਚੇ ਦੀ?
ਬੱਚੇ ਦੀ ਹੁਣ ਹੋ ਗਈ ਆ ਪੰਜੀ ਕੁ ਸਾਲ ਹੋ ਗਈ ਆ, ਬਾਰਾਂ ਕੁ ਸਾਲਾਂ ਦਾ ਜਦੋਂ ਦਾ ਇਹ ਕਰਦਾ।
ਇਹ- ਇਹਦੇ ਘਰ ਦੇ ਘਰ ਵਾਲੇ ਕੀ ਕੰਮ ਕਰਦੇ ਆ?
ਹਾਂਜੀ।
ਘਰ ਵਾਲੇ ਕੀ ਕੰਮ ਕਰਦੇ ਆ?
ਇਹਦੇ ਪਾਪਾ ਉਹ ਦਿਹਾੜੀ ਧੱਪਾ ਹੀ ਕਰਦਾ ਇੱਦਾਂ ਮਿਸਤਰੀਆਂ ਨਾਲ, ਤੇ ਉਹ ਵੀ ਇਹਦੇ ਹੱਥ ਹੁੱਥ ਖਰਾਬ ਆ, ਦਵਾਈ ਦਵੂਈ ਲਿਆਉਂਦਾ ਰਹਿੰਦਾ ਵਾ ਤੇ ਹੱਥ ਜ਼ਿਆਦਾ ਖਰਾਬ ਹੋ ਗਏ।
ਹਾਂਜੀ। ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਵਾ?
ਘਰ ਦਾ ਇੱਦਾਂ ਹੀ ਮੁੰਡਾ ਵਿਚਾਰਾ ਕੰਮ ਕਰਦਾ ਤੇ ਆਪ ਮੈਂ ਮਿਹਨਤ ਮੁਹਨਤ ਕਰਦੀ ਹਾਂ, ਇੱਦਾਂ ਪੈਲਸਾਂ 'ਚ ਵੀ ਕੰਮ ਕਰਦੀ ਰਹੀ, ਮਿਸਤਰੀਆਂ ਨਾਲ ਵੀ ਚੱਲ ਜਾਂਦੀ। ਤੇ ਹੁਣ ਆਹ ਮਟਰਾਂ ਦਾ ਸੀਜ਼ਨ ਆ ਗਿਆ, ਜਦੋਂ ਮਟਰਾਂ ਦਾ ਸੀਜ਼ਨ ਮੁੱਕ ਗਿਆ ਫਿਰ ਆਪਾਂ ਫੇਰ ਦਿਹਾੜੀ ਦਿਹੂੜੀ ਕਿਤੇ ਜਾਇਆ ਕਰਾਂਗੇ, ਕੰਮ ਕਰਾਂਗੇ ਫੇਰ।
ਮਕਾਨ ਤੁਹਾਡਾ ਕਿਉਂ ਨਹੀਂ ਬਣ ਰਿਹਾ ਪਿਆ? ਕੋਈ ਸਰਦਾਨੀ ਸੰਸ- ਕਿਸੇ ਨੂੰ ਕੀ ਮਤਲਬ ਕਿਹਾ ਵਾ?
ਭਾਜੀ ਬੜਾ ਬਹੁਤ ਤਿੰਨ ਸਾਲ ਮੈਂ ਫਾਈਲ ਲੈ ਕੇ ਤੁਰੀ ਫਿਰਦੀ ਰਹੀ, ਉਦੋਂ ਵੀ ਅਸੀਂ ਵੀਡੀਓ ਪਾਈ ਪਾਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਤਗੜੇ ਤਕੜੇ ਆਂਦੇ ਸੀ ਇਹ ਲਾਹ ਲੈਣ ਡਏ ਆ ਤੇ ਭੈਣ ਜੀ ਤੁਹਾਡੇ ਤੇ ਕਮਰੇ ਡਿੱਗੇ ਪਏ ਆ ਤੇ ਤੁਸੀਂ ਆਪਣੀ ਫਾਈਲ ਭਰੋ ਤੇ ਫਾਈਲ ਭਰ ਕੇ ਦਿਓ। ਤਿੰਨ ਸਾਲ ਮੈਂ ਧੱਕੇ ਖਾਧੇ ਫਾਈਲ ਲੈ ਕੇ, ਪਰ ਮੇਰੀ ਫਾਈਲ ਨਹੀਂ ਜਮ੍ਹਾਂ ਹੋਈ ਵੀ ਅਜੇ ਵੀ।
ਇੱਕ ਮੋਦੀ ਵੱਲੋਂ ਵੀ ਸਕੀਮ ਚਲਾਈ ਗਈ ਹੈ ਮੋਦੀ ਸਰਕਾਰ ਵੱਲੋਂ ਕਿ ਜਿਨ੍ਹਾਂ ਦੇ ਘਰਾਂ ਦੇ ਬਾਲੇ ਹੈਗੇ ਆ, ਉਹਨਾਂ ਦੇ ਪੱਕੇ ਲੈਂਟਰ ਪਾ ਕੇ ਦਿੱਤੇ ਜਾ ਰਹੇ ਆ।
ਭਾਜੀ ਕੋਈ ਕੁਛ ਨਹੀਂ ਕਰਦਾ ਕੋਈ ਸਾਡੇ ਪਿੰਡ ਦੇ ਤੇ ਨਾ, ਇੱਥੋਂ ਤੱਕ ਮੈਂ ਹੁਣ ਕੈਮਰੇ ਦੇ ਗਾੜੀ ਇਹੋ ਕਹੂੰਗੀ ਵੀ ਨਾ ਕੋਈ ਮੈਂਬਰ ਨਾ ਕੋਈ ਸਰਪੰਚ, ਸਭ ਮਰੇ ਆ। ਸਰਕਾਰੀ ਸ਼ੈੱਡ ਪੈ ਗਏ ਸਾਡੇ ਪਿੰਡ ਦੇ ਵਿੱਚ ਤੇ ਕਿਸੇ ਦੇ ਕਮਰੇ ਨਹੀਂ ਪੈਂਦੇ। ਜਦੋਂ ਰਿਸ਼ੀ ਆਖ ਦਿੰਦੇ ਦੂਜਿਆਂ ਦਾ ਮੈਂ ਨਹੀਂ ਪਾ ਕੇ ਦੇਣੇ ਤੇ ਦੂਜਿਆਂ ਦਾ ਮੈਂ ਨਹੀਂ ਪਾ ਕੇ ਦੇਣੇ, ਜਦੋਂ ਵੋਟਾਂ ਹੁੰਦੀਆਂ ਨਾ ਉਦੋਂ ਸਾਡੇ ਘਰੇ ਆਉਂਦੇ ਆ। ਅਸੀਂ ਤਾਂ ਸਰਕਾਰ ਗਾੜੀ ਵੀ ਇਹੋ ਹੱਥ ਜੋੜਦੇ ਆ ਕਿ ਜਦੋਂ ਵੋਟਾਂ ਹੁੰਦੀਆਂ ਉਦੋਂ ਤੁਹਾਡੀਆਂ ਕਿੱਦਾਂ ਗੱਡੀਆਂ ਆਉਂਦੀਆਂ ਪਿੰਡਾਂ ਦੇ ਵਿੱਚ, ਉਦੋਂ ਕਿੱਦਾਂ ਵੋਟਾਂ ਮੰਗਦੇ ਜੇ ਆਣ ਆਣ ਕੇ, ਉੱਦਾਂ ਕਿਉਂ ਨਹੀਂ ਕਿਸੇ ਨੂੰ ਵੇਂਹਦੇ? ਜਿਹੜੇ ਤੁਸੀਂ ਗਾੜੀ ਚਮਚੇ ਖਿਲਾਰੇ ਉਹ ਤੇ ਆਪਣੇ ਰਿਸ਼ਤੇਦਾਰ ਜਾਂਦੇ ਆ ਤੇ ਜਾਂ ਆਪਣਾ ਢਿੱਡ ਭਰਦੇ ਆ, ਕਿਸੇ ਗਰੀਬ ਦਾ ਨਹੀਂ ਵੇਂਹਦੇ, ਕਿਸੇ ਗਰੀਬ ਨੂੰ ਨਹੀਂ ਵੇਂਹਦੇ ਕਿ ਕੋਈ ਗਰੀਬ ਕੋਈ ਮਰਿਆ ਵਾ ਕਿ ਹੈਗਾ ਵਾ ਕਿ ਜਿੰਦਾ ਕਿ ਨਹੀਂ ਜਿੰਦਾ।
ਉਹਨੇ ਜਿਹੜੀ ਤੁਹਾਡੀ ਵੀਡੀਓ ਕੋਈ ਦਾਨੀ ਸੱਜਣ ਵੇਖਦਾ ਹੋਵੇ ਤੇ ਉਹਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨੂੰ ਮੈਂ ਇਹੋ ਕਹਾਂਗੇ ਕਿ ਵੀ ਵੀਰੇ ਜੋ ਵੀ ਜਿੱਦਾਂ ਵੀ ਆ, ਪਰ ਮੈਂ ਕੁਛ ਕਹਿ ਨਹੀਂ ਸਕਦੀ। ਅੱਜ ਮੈਂ ਤੁਹਾਡੇ ਅੱਗੇ ਭੀਖ ਮੰਗਦੀ ਹਾਂ ਕਿ ਮੇਰਾ ਮਿਹਣਾ ਬਣ ਗਿਆ। ਜੇ ਮੈਂ ਆਪਣੀ ਭੈਣ ਦੇ ਘਰੇ ਦਸ ਦਿਨ ਰਹੀ ਹਾਂ ਮੀਂਹ ਦੇ ਵਿੱਚ, ਮੇਰਾ ਜੋ ਵੀ ਸਮਾਨ ਸਾਰਾ ਬਰਬਾਦ ਹੋ ਗਿਆ, ਪਰ ਉਹ ਵੀ ਮਿਹਣਾ ਬਣ ਗਿਆ। ਉਹ ਲੜਾਈ ਹੋਈ ਵਿਆਹ ਦੇ ਵਿੱਚ, ਉਹਨਾਂ ਇਹ ਵੀ ਕਿਹਾ ਕਿ ਦਸ ਦਿਨ ਅਸੀਂ ਰੱਖਿਆ, ਕਮਰੇ ਚੋਂਦੇ ਆ ਤੇ ਲੀੜਾ ਲੱਤਾ ਵੀ ਖਰਾਬ ਹੋ ਜਾਂਦਾ ਵਾ। ਵੱਧ ਤੋਂ ਵੱਧ ਜਲਦ ਤੋਂ ਜਲਦ ਮੇਰੇ ਕਮਰੇ ਪੈਣੇ ਚਾਹੀਦਾ, ਕਿਉਂਕਿ ਹੁਣ ਗਾੜੀ ਫੇਰ ਮੀਂਹ ਪੈਣੇ ਆ ਤੇ ਅਸੀਂ ਕਿੱਥੇ ਰਵਾਂਗੇ ਤੇ ਕਿੱਥੇ ਬਵਾਂਗੇ। ਤੇ ਸਾਡੇ ਘਰ ਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ, ਪਰ ਆਪਦੀ
ਜੇ ਤੁਹਾਨੂੰ ਕੋਈ ਦਾਨੀ ਸੱਜਣ ਮਿਲਣਾ ਚਾਹੁੰਦਾ ਹੋਵੇ ਤੇ ਕਿਹੜੇ ਐਡਰੈਸ ਤੇ, ਕੀ ਐਡਰੈਸ ਕੀ ਤੁਹਾਡਾ ਹੈਗਾ ਤੇ ਫੋਨ ਨੰਬਰ ਕੀ ਹੈਗਾ ਤੁਹਾਡਾ?
ਫੋਨ ਨੰਬਰ ਭਾਜੀ ਮੈਨੂੰ ਲਿਖਿਆ ਵਾ, ਮੈਨੂੰ ਉੱਦਾਂ ਯਾਦ ਨਹੀਂ ਆ, ਅਤੇ ਐਡਰੈਸ ਹੈਗਾ ਸਾਡਾ ਰੱਖ ਦੀਨੇਵਾਲ, ਖਡੂਰ ਸਾਹਿਬ ਦੇ ਲਾਗੇ ਪੈਂਦਾ ਵਾ, ਕੰਗਾਂ ਲਾਗੇ।
ਕਿੱਥੇ ਆਉਣ ਉਹਦਾ ਮਤਲਬ ਤੁਹਾਨੂੰ ਮਿਲਣਾ ਹੋਵੇ ਤੇ ਕਿੱਥੇ ਆਉਣ?
ਹਾਂਜੀ। ਸਾਨੂੰ ਮਸਰੇਵਾਲ, ਰੱਖ ਦੀਨੇਵਾਲ ਪੈਂਦਾ।
ਹੂੰ ਆਪਣਾ ਨੰਬਰ ਬੋਲੋ ਹਾਂ ਮਾੜਾ ਜਿਹਾ।
ਹਾਂਜੀ। ਜੇ
ਨੰਬਰ ਬੋਲ ਦਿਓ ਆਪਣਾ।
ਨੰਬਰ ਨਹੀਂ ਯਾਦ ਨਹੀਂ ਤੁਸੀਂ।
ਚਲੋ ਕੋਈ ਨਹੀਂ।
ਹਾਂਜੀ।
ਕੌਣ ਦਾ ਮਕਾਨ ਤੁਹਾਡਾ?
ਆਪਣੇ ਭਾਜੀ ਇਹ ਜਿਹੜੇ ਕਮਰੇ ਆ ਨਾ, ਇਹ ਬੜੇ ਚਿਰ ਦੇ ਪਏ ਹੋਏ ਆ। ਵੀ ਉਦੋਂ ਮੈਂ ਕੰਮ ਕਰਦੀ ਹਾਂ ਜੱਟਾਂ ਦਾ, ਗੋਹਾ ਸੁੱਟਦੀ ਹਾਂ ਜਦੋਂ ਆਹ ਕਮਰਾ ਪਾਇਆ ਸੀ, ਗਾਰੇ ਦੀਆਂ ਕੰਧਾਂ ਵਾ, ਅਤੇ ਉਦੋਂ ਦੇ ਕਮਰੇ ਪਏ ਆ। ਅਤੇ ਹੁਣ ਬਾਅਦ 'ਚ ਜਿਹੜੇ ਆ ਮੁੰਡਾ ਸੀ ਇੱਕ ਬਾਰਾਂ ਸਾਲਾਂ ਦਾ ਜਦੋਂ ਦਾ ਨਸ਼ਾ ਕਰਨ ਡਿਆ ਪਿਆ ਵਾ, ਲੱਤਾਂ ਵੀ ਮਤਲਬ ਗਲ ਗਈਆਂ ਵਾ, ਕੀੜੇ ਤੱਕ ਪੈ ਗਏ ਲੱਤਾਂ ਦੇ ਵਿੱਚ, ਅਤੇ ਇਹਨਾਂ ਨੂੰ ਮੈਂ ਬੜੀ ਔਖੀ ਹੋ ਕੇ ਪਾਲਿਆ ਸੀ।
ਮੈਂ ਕਰਵਾ ਦਾਂਗਾ, ਤੁਹਾਨੂੰ ਫੋਨ ਕਰ ਦਾਂਗਾ।
ਅਤੇ ਹੁਣ ਆਪਣਾ ਜਿਹੜੀ ਆ ਵਿਵਾਹ ਹੋ ਗਈ ਆ ਵੀ ਹੁਣ ਕਮਰੇ ਨਹੀਂ ਮੈਂ ਪਾ ਸਕਦੀ।
ਹਾਂਜੀ, ਮੈਂ ਦਸ ਹਜ਼ਾਰ ਕਰਵਾ ਦਿੰਦਾ।
ਮੇਰੀ ਹੱਥ ਬੰਨ੍ਹ ਕੇ ਸਰਕਾਰ ਅੱਗੇ ਵੀ ਇਹੋ ਬੇਨਤੀ ਆ ਕਿ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਕਮਰੇ ਪੈ ਜਾਣ।
ਕਰ ਦੂੰ। ਮੈਂ ਨਾ ਨਿਊਜ਼ ਕਰਨਾ ਆਇਆ, ਮੈਂ ਚਾਰ ਦਿਨ ਕਰਕੇ ਤਾਂ ਦਸ ਗਿਆਰਾਂ ਬਾਰਾਂ।
ਜਦੋਂ ਮੀਂਹ ਪਏ ਮੈਂ ਆਪਣੀ ਭੈਣ ਦੇ ਘਰੇ ਹਫ਼ਤਾ ਕੱਢਿਆ ਵਾ, ਉੱਧਰ ਰਹੀ ਹਾਂ, ਅਤੇ ਸਾਰਾ ਸਮਾਨ ਵੀ ਮੇਰਾ ਭਿੱਜ ਗਿਆ, ਜੋ ਵੀ ਲੀੜਾ ਬਿਸਤਰਾ ਸਾਰਾ ਹੀ ਭਿੱਜ ਗਿਆ, ਸਭ ਅਸੀਂ ਸ ਸੁੱਟਿਆ ਵਾ।
ਹਾਂ, ਮੈਂ ਤੁਹਾਨੂੰ ਕਰ, ਓਕੇ ਜੀ।
ਫਿਰ ਦੁਬਾਰੇ ਸਾਨੂੰ ਫਿਰ ਸਾਨੂੰ ਲੀੜਾ ਲੱਤਾ ਬਣਾਉਣਾ ਪਿਆ ਵਾ ਅਤੇ ਬੜੀ ਮੰਦਾ ਹਾਲ ਆ। ਅਤੇ ਮੈਂ ਸਰਕਾਰ ਨੂੰ ਇਹੋ।